ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਅੱਜ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਸੂਈਆਂ ਗਾਵਾਂ ਤੇ ਇੱਕ ਗੱਭਣ ਗਾਂ ਤੁਹਾਨੂੰ ਦਿਖਾਵਾਂਗੇ। ਗੱਲਬਾਤ ਹਰਪਾਲ ਵੀਰ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ ਚਾਹੀਏ।
ਤੇ ਨਾਮ ਦੱਸ ਦਿਓ ਇੱਕ ਵਾਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
99459499।
ਵੇਖ ਗਿਆ ਮਾਲ ਪਰਸੋਂ ਵਾਲਾ ਫਿਰ?
ਪਰਸੋਂ ਹਰਪ੍ਰੀਤ ਜੀ ਤੇ ਮੇਰੇ ਖਿਆਲ ਨਾਲ ਵੀ ਤੁਸੀਂ ਚੰਗਾਵੇਂ ਵੀ ਨਹੀਂ ਗਏ ਹੋਣੇ, ਜਦੋਂ ਵੀਡੀਓ ਪਾ ਕੇ ਤੇ ਉਸ ਵੇਲੇ ਵੇਖ ਗਿਆ ਸੀ।
ਅੱਛਾ, ਠੀਕ ਠੀਕ ਹੈ,
ਬੜੇ ਹਰਪ੍ਰੀਤ ਅਜੇ ਤੱਕ ਫੋਨ ਆਉਣ ਡਿਆ ਵੜਾਂ ਦੇ ਤੇ।
ਠੀਕ ਠੀਕ ਹੈ, ਠੀਕ।
ਹਾਂਜੀ ਹਾਂਜੀ।
ਚਲੋ, ਤੇ ਪਹਿਲਾਂ ਕਿਹੜੀ ਵਿਖਾ ਦਈਏ?
ਆਹ ਡੱਬੀ ਦਿਖਾ ਦਿਓ।
ਪਹਿਲਾਂ ਹੀ ਦਿਖਾ ਦਈਏ ਫਿਰ ਆਪਾਂ। ਥਣਾਂ ਦਾ ਸਾਈਜ਼ ਗੈਪ ਇਹਦਾ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਤੇ ਮਿਲਕ ਵੇਨ ਵੀ ਚੰਗੀ ਲੱਗੀ ਆ। ਦੱਸਿਆ ਵੀਰ ਜੀ,
ਔਰ ਵੀ ਜੀ ਬੱਚਾ ਕੋਈ 20 ਦਿਨਾਂ ਦੀ ਲਾ ਲੇ, ਕੋਈ 25 ਦਿਨਾਂ ਦੀ ਲਾ ਲੇ, ਕੋਈ 15 ਦਿਨਾਂ ਦੀ ਲਾ ਲੇ।
ਆਹ ਬੱਚਾ ਜੇ ਆਪਣੇ ਸਮਝਣਾ ਵੇਖ ਲਓ ਕਿ ਮਹੀਨੇ ਦੇ ਲਾਗੇ ਚਾਗੇ ਬੰਨੇ ਹੈਗਾ ਜੀ।
ਹਾਂਜੀ, ਇਹ ਸਿਰ ਨਵਾਇਆ ਨੂੰ ਹੋਇਆ ਯਾਰ ਤਾਂ ਇਕੱਠਾ ਜਿਹਾ ਜਾਪਦਾ, ਉਦਾਂ ਨਹੀਂ ਕੋਈ ਚੱਕਰ।
ਠੀਕ ਆ,
ਤੇ ਹਰਵੀ ਜੀ ਇਹਦੇ ਥੱਲੇ ਜਿਹੜਾ ਦੁੱਧ ਹੋਊਗਾ ਮੌਕੇ ਤੇ 12 ਜੇ 13 ਜੇ ਚਵਾ ਕੇ ਦਵਾਂਗੇ ਰੁਪਈ ਜੀ।
ਹਾਂਜੀ, ਪੱਕਾ ਹੈਗਾ ਵਾ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ ਹਾਂਜੀ।
ਤੇ
ਹਾਂ, ਠੰਡੀ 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 ਜਿਹੜਾ ਮਰਜ਼ੀ ਹੋਣਾ ਜੀ।
ਕਿੰਨਾ ਕੁ ਵੀਰ ਜੀ ਫਿਰ ਮੁੱਲ ਰੱਖ ਦਈਏ ਤਾਂ?
ਮੁੱਲ ਹਰਵੀ ਦਾ 40,000 ਨਾ ਕਰ ਲਈਏ,
ਵੇਖ ਲਓ, ਵਿੱਚੋਂ ਕਰ ਜੇ ਛੋਟ ਛਾਟ, ਵਾਡੀਆਂ ਬੜੀਆਂ ਚੱਲਣ ਦੀਆਂ ਵਾ।
ਤੁਸੀਂ ਦੱਸ ਦਿਓ 35 ਦੇ ਦਈਏ।
ਕੋਈ ਹਜ਼ਾਰ ਖੰਡ ਦੀ ਕਸਰ ਹੈਗੀ ਤੇ ਕੱਢ ਦੋ।
ਹਰਵੀ ਜੀ ਹਾਂ ਨਾ 32,000 ਦੀ ਦੇਵਾਂਗੇ, 32,000 ਦੀ ਦੇਵਾਂਗੇ।
ਅੱਛਾ, 32,000 ਦੀ ਦੇ ਦੋਗੇ?
13 ਕਿਲੋ ਦੁੱਧ ਜਿਹੜਾ ਮਰਜ਼ੀ ਵੀਰ ਭਰਾ ਕੋ ਚੋ ਕੇ ਲੈ ਜੇ।
13 ਲੀਟਰ ਜਿਹੜਾ ਘਰੋਂ ਚਵਾ ਕੇ ਦੋਗੇ, ਤੁਹਾਡੇ ਘਰੋਂ ਕੋਈ ਤਸੱਲੀ ਕਰਕੇ ਖੜੇ ਹਨਾ।
ਮੈਂ ਨਾ ਹਰਵੀ ਇੱਥੇ ਚਵਾ ਕੇ ਦੇਵਾਂਗੇ ਇਹਦੇ। ਹਾਂਜੀ ਹਾਂਜੀ, ਸਾਡੇ ਬਸ ਬਸ
ਬਸ ਸਾਹ ਵਾਲੀਆਂ ਚੀਜ਼ਾਂ ਵਾ, ਕਈ ਵਾਰੀ ਪਸ਼ੂ ਦਿਲ ਲਾਵੇ ਨਾ ਲਾਵੇ, ਇੱਥੋਂ ਹੀ ਤਸੱਲੀ ਕਰਕੇ ਖੜੇ।
ਨਾ, ਹਾਂ ਇੱਥੋਂ ਦੋ ਡੰਗ ਚੋ ਕੇ ਵੀਰ ਭਰਾ ਕੋ ਖੜੇ।
ਹਾਂਜੀ, ਤੇ ਹੁਣ ਇੱਕ ਆ ਜਰਸੀ ਚ ਆ ਗਈ ਜਿਹੜੀ 2 ਨੰਬਰ ਤੇ, ਤੇ ਥਣ ਇਹਦੇ ਕੋਲ ਵੀ ਕਾਫੀ ਚੰਗਾ ਲੱਗਾ।
ਇਹ ਤੇ ਵੀਰ ਜੀ ਤਾਜੀ ਸੂਈ ਜਾਪਦੀ ਜੀ।
ਇਹ ਪਰਸੋਂ ਰਾਤ ਦੀ ਹਰਵੀ ਜੀ ਸੂਈ ਸੀ।
ਅੱਛਾ।
ਤੇ ਵੀਰ ਭਰਾ ਕੋਈ ਆਇਆ, ਇਹਦੇ ਕੱਚਾ ਪੱਕਾ ਸੌਦਾ ਹੋ ਗਿਆ ਤੇ ਚੋ ਗਿਆ ਤੇ ਮਗਰ ਵੱਛੀ ਹੋਈ ਇਹਦੇ।
ਅੱਛਾ, ਇਹਦੀ ਹੁਣ ਚਵਾਈ ਹੋਈ ਆ। ਆਹ ਵੱਛੀ ਜੀ ਜਿਹੜੀ ਇਹਦੀ।
ਵੱਛੀ।
ਤਾਜੀ ਆ ਬਿਲਕੁਲ। ਅਜੇ ਮਤਲਬ ਪੱਕਾ ਸੌਦਾ ਨਹੀਂ ਹੋਇਆ ਇਹਦਾ?
ਨਹੀਂ, ਪੱਕਾ ਸੌਦਾ ਨਹੀਂ ਹਰਵੀ ਜੀ, ਇਹ ਨਾ ਇੱਥੇ ਬੰਦੇ ਲੋਕਲ ਆ ਜਾਂਦੇ, ਫਿਰ ਧਾਰ ਧੂਰ ਵਾਲੇ, ਫਿਰ ਨਹੀਂ ਸੂਤਰ ਆਪਾਂ ਨੂੰ ਆਉਂਦਾ।
ਠੀਕ, ਠੀਕ ਆ।
ਹਾਂਜੀ, ਹਾਂਜੀ।
ਤੇ ਕਿੰਨਾ ਤਰ੍ਹਾਂ ਦੁੱਧ ਇਹਦੇ ਕੋਲ?
ਬੌਲਾ ਹਰਵੀ ਜੀ ਇਸ ਟਾਈਮ ਇਹਦੇ 13 ਕਿਲੋ ਤਿਆਰ ਆ।
ਤਿਆਰ ਬਿਲਕੁਲ?
ਨਾ, ਨਾ, ਬਿਲਕੁਲ ਤਿਆਰ ਹੈ, ਮੂੰਹ ਚਾਰ ਦੰਦ ਆ।
ਅੱਛਾ।
ਹਾਂਜੀ।
ਤੇ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਹਰਵੀ ਜੀ ਜਿਹੜੇ ਹਿਸਾਬ ਨਾਲ ਬੌਲੇ ਦੇ ਆਈ ਹੈ, 17-18 ਕਿਲੋ ਰਮਾਨ ਚੋਈ ਜਾਣਾ ਇਹਨੇ।
ਤੇ ਦੰਦ ਚੈੱਕ ਕੀਤੇ ਉਧਰ ਤੁਸੀਂ ਇਹਦੇ?
ਚੈੱਕ ਕੀਤੇ, ਕਰਾ ਦੇਣੇ ਹਰਵੀ ਜੀ ਤੁਹਾਨੂੰ।
ਤੋਰੋ ਹਾਂ ਫਿਰ ਇੱਕ। ਆਹ ਦੇਖ ਸਕਦੇ ਜੀ, ਚਾਰ ਦੰਦ ਆ ਜਿਹੜੀ ਮੂੰਹ। ਤੋਰ ਦੋ ਵੀਰ ਜੀ ਇੱਕ ਵਾਰੀ। ਦੂਸਰੇ ਪੁੱਟੇ ਹੀ ਆ ਜੇ ਇਹਨੇ। ਅਜੇ ਭਲਾ ਵੀ ਹਵਾਨੇ ਤੇ ਹੈ ਹੀ ਆ। ਚਵਾਈ ਜਿਹੜੀ ਇਹਦੀ ਹੋਈ ਆ, ਪਹਿਲੀ ਗਾਂ ਦੀ ਹੋਣ ਵਾਲੀ ਆ। ਇਹ ਆ ਕਿ ਕੱਦ ਕਾਠ ਚੰਗਾ ਵਾ ਇਹਦਾ ਵੀ, ਜਰਸੀਆਂ ਦੇ ਹਿਸਾਬ ਨਾਲ ਉੱਚੇ ਕੱਦ ਦੀ ਆ। ਤੇ ਦੁੱਧ ਕਿੰਨਾ ਵੀਰ ਜੀ ਦੱਸਿਆ ਸੀ ਚਵਾਈ ਜਾਊਗੀ?
13 ਕਿਲੋ ਹਰਵੀ ਜੀ ਬੌਲਾ ਹੈ, ਦੁੱਧ 17-18 ਕਿਲੋ ਰਮਾਨ ਨਾਲ ਚਵਾਈ ਜਾਣਾ।
ਤੇ ਮੁੱਲ ਇਹਦਾ?
ਤੇ ਦੂਜਾ ਸੂਆ ਜੋ।
ਅੱਛਾ, ਸੂਆ ਦੂਸਰਾ ਆ।
ਦੂਸਰਾ ਸੂਆ, ਖੀਰੀ ਸੂਈ ਵੱਛੀ ਪਹਿਲੇ ਸੂਏ।
ਅੱਛਾ, ਅੱਛਾ।
ਹਾਂਜੀ, ਹਾਂਜੀ।
ਠੀਕ ਆ।
ਹਾਂਜੀ।
ਤੇ ਕਿੰਨਾ ਮੁੱਲ ਰੱਖੀ ਇਹਦਾ?
ਇਹਦਾ ਹਰਵੀ ਜੀ ਫੋਨ ਤੇ ਮੁੱਲ ਕਰਾਂਗੇ।
ਅੱਛਾ, ਇਹਦਾ ਫੋਨ ਤੇ ਕਰਨਾ, ਕੋਈ ਪੁੱਛ ਲਿਆ ਨਾ ਫੋਨ ਤੇ।
ਪੁੱਛ ਲੈ ਕੋਈ।
ਤੇ ਇੱਕ ਆ ਜਿਹੜੀ ਆ, ਨਾਰਮਲ ਜਿਹੇ ਕੱਦ ਦੀ ਆ, ਬਹੁਤੀ ਵੱਡੀ ਨਹੀਂ ਆ। ਤੇ ਇਹ ਕਿੰਨਾ ਕੁ ਦੁੱਧ ਵਾਲੀ ਜੇ ਵੀਰ ਜੀ?
ਦੁੱਧ ਹਰਵੀ ਇਹਨੇ 9-10 ਕਿਲੋ ਰਮਾਨ ਦੇਈ ਜਾਣਾ।
ਅੱਛਾ।
ਸ਼ਾਮ ਨੂੰ ਸਿਰ ਤੇ, ਹਾਂਜੀ, ਹਾਂਜੀ।
ਤੇ ਇਹ ਕਿੰਨਾ ਕੁ ਲੈ ਜੂ ਟਾਈਮ ਜੇ?
ਹਰਵੀ ਜੀ ਦਿਨ ਖੜਨ ਨੂੰ 20 ਵੀ ਖੜ ਸਕਦੀ ਤੇ ਮਹੀਨਾ ਵੀ ਖੜ ਸਕਦੀ ਹੈ।
ਅੱਛਾ।
ਮਹੀਨੇ ਅੰਦਰ ਹੀ ਸੂਊਗੀ।
ਤੋਰੋ ਹਾਂ ਫਿਰ ਇੱਕ ਵਾਰੀ ਨਾ। ਮਹੀਨੇ ਦੇ ਲਾਗੇ ਬੰਨੇ ਟਾਈਮ ਜਿਹੜਾ ਇਹ ਖੜਦੀ ਆ।
ਹਾਂ।
ਕੋਈ 2-4 ਦਿਨ ਵੱਧ ਲੈ ਜੇ, ਘੱਟ ਲੈ ਜੇ। ਇਹ ਆ ਕਿ ਸਾਂਭੀ ਸੁੰਭੀ ਚੰਗੀ ਆ, ਰਾਜੀ ਰੂਜੀ ਪੂਰੀ ਆ ਜਿਹੜੀ। ਬਾਕੀ ਕੱਦ ਛੋਟਾ ਹੀ ਆ ਜਿਹੜਾ ਇਹਦਾ। ਇਹ ਆ ਕਿ ਸਾਰੀਆਂ ਗਰਮੀਆਂ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ। ਇਹੋ ਜਿਹੀਆਂ ਗਾਵਾਂ ਦਾ ਦੁੱਧ ਵੀ ਸੰਘਣਾ ਹੁੰਦਾ ਵਾ ਤੇ ਉਂਝ ਵੀ ਰਾਜੀ ਰੂਜੀ ਪੂਰੀ ਆ ਜਿਹੜੀ। ਤੇ ਇਹਦਾ ਮੁੱਲ ਵੀਰ ਜੀ ਫਿਰ?
ਇਹ 25,000 ਨਾਲ ਮੰਗ ਲਈਏ।
ਜਾਇਜ਼ ਜਿਹਾ ਕਰ ਦੋ, ਜਿੱਡੇ ਕੁ ਗਾਂ ਓਡਾ ਕੁ ਮੁੱਲ ਕਰ ਦੋ।
22,000 ਦੇ ਦਈਏ ਰੁਪਏ ਜੀ।
ਪੂਰੇ 20 ਦੀ ਦੇ ਦਈਏ ਫਿਰ।
ਉਹ ਚੋਂ 1000 ਛੱਡ ਦਾਂਗੇ ਰੁਪਏ ਜੀ।
ਅੱਛਾ।
19 ਦੀ ਦੇ ਦਾਂਗੇ।
ਠੀਕ ਆ।
ਹਾਂਜੀ, ਹਾਂਜੀ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਹੈ?
ਇਹ ਹੋਰ ਜੀ ਬੇਨਤੀ, ਸੂਈਆਂ ਸਵਾਈਆਂ ਆਪਣੀ ਆਣ ਕੇ
ਤਸੱਲੀ ਕਰਕੇ ਵੇਖ ਕੇ ਖੜੋ, ਹਨਾ?
ਹਾਂਜੀ, ਹਾਂਜੀ।
ਠੀਕ ਹੈ ਵੀਰ ਜੀ।
ਠੀਕ ਹੈ ਵੀਰ ਜੀ।
ਜਿਹੜੀਆਂ ਸੂਈਆਂ ਉਹ ਦੋ ਟਾਈਮ ਚੋ ਲਓ, ਤਿੰਨ ਟਾਈਮ ਚੋ ਲਓ, ਤੇ ਜਿਹੜੀ ਗੱਭਣ ਆ ਉਹ ਆਪਣੀ ਪਾਸ ਕਰਕੇ ਖੜੋ। ਪਸ਼ੂ ਖੜਨਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਆ। ਪਸੰਦ ਹੋਵੇ ਤੇ ਅਗਲੇ ਦੇ ਕਿੱਲੇ ਤੇ ਖੋਲੋ, ਤਸੱਲੀ ਹੋਵੇ ਤੇ ਖੋਲੋ, ਨਹੀਂ ਤੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।